ਇੱਕ ਮਈ ਮਜ਼ਦੂਰ ਦਿਵਸ ਜਿੱਥੇ ਪੂਰੇ ਦੇਸ਼ ਵਿੱਚ ਮਜ਼ਦੂਰਾਂ ਕਰਮਚਾਰੀਆਂ ਵੱਲੋਂ ਉਤਸ਼ਾਹ ਨਾਲ ਮਨਾਇਆ ਗਿਆ, ਉੱਥੇ ਹੀ ਨਗਰ ਨਿਗਮ ਆਟੋ ਵਰਕਸ਼ਾਪ ਹਾਥੀ ਗੇਟ ਵਿਖੇ ਮਜ਼ਦੂਰ ਦਿਵਸ ਤੇ ਸਮਾਗਮ Municipal Corporation Youth Employees Federation ਦੇ ਪ੍ਰਧਾਨ ਆਸ਼ੂ ਨਾਹਰ ਦੀ ਪ੍ਰਧਾਨਗੀ ਹੇਠ ਆਯੋਜਿਤ ਕੀਤਾ ਗਿਆ। ਇਸ ਮੌਕੇ ਤੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਮੁੱਖ ਮਹਿਮਾਨ ਸਨ। ਉੱਥੇ ਹੀ ਨਗਰ ਨਿਗਮ ਦੇ ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਅਤੇ ਨਗਰ ਨਿਗਮ ਵਰਕਸ਼ਾਪ ਦੇ ਇੰਚਾਰਜ ਡਾਕਟਰ ਰਮਾ ਉਚੇਚੇ ਤੌਰ ਤੇ ਮੌਜੂਦ ਸਨ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਮਾਗਮ ਦੌਰਾਨ ਝੰਡਾ ਫਹਿਰਾਇਆ ਗਿਆ ਅਤੇ ਸ਼ਿਕਾਗੋ ਦੇ ਸ਼ਹੀਦ ਮਜ਼ਦੂਰਾਂ ਨੂੰ ਸ਼ਰਧਾ ਸੁਮਨ ਭੇਂਟ ਕਰਕੇ ਯਾਦ ਕੀਤਾ ਗਿਆ। ਇਸ ਮੌਕੇ ਤੇ ਚੇਅਰਮੈਨ ਰਾਜਕੁਮਾਰ ਰਾਜੂ, ਮੀਤ ਪ੍ਰਧਾਨ ਜੁਗਲ ਕਿਸ਼ੋਰ ਲਾਲੀ, ਧੀਰਜ ਗਿੱਲ, ਦੀਪਕ ਸਬਰਵਾਲ, ਜੇਈ ਕੁਲਵਿੰਦਰ ਸਿੰਘ, ਰਾਜ ਕਲਿਆਣ ਅਤੇ ਰਿੰਕੂ ਖੋਸਲਾ ਸਮੇਤ ਵੱਡੀ ਗਿਣਤੀ ਵਿੱਚ ਕਰਮਚਾਰੀ ਮੌਜੂਦ ਸਨ।
ਅੰਤਰਰਾਸ਼ਟਰੀ ਲੇਬਰ ਡੇ ਦੇ ਮੌਕੇ ਮਜ਼ਦੂਰਾਂ ਦਾ ਝੰਡਾ ਚੜਾਇਆ ਗਿਆ। ਸੋ ਮੈਂ ਸਾਰੇ ਮਜ਼ਦੂਰ ਵੀਰਾਂ ਨੂੰ, ਮੇਰੇ ਭਰਾਵਾਂ ਨੂੰ, ਜਿਹੜੇ ਮੇਰੇ ਇੱਥੇ ਭਰਾ ਇਕੱਠੇ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਮਜ਼ਦੂਰਾਂ ਦਾ ਜਿਹੜਾ ਦਿਨ ਹੈ, ਇਹ ਵੈਸੇ ਤਾਂ ਕੋਈ ਵੀ ਦਿਨ ਜਿਹੜਾ ਇਹਨਾਂ ਤੋਂ ਇਹ ਬਿ- ਬਿਨਾਂ ਨਹੀਂ ਹੁੰਦਾ, ਕਿਉਂਕਿ ਰਾਸ਼ਟਰ ਦੇ ਨਿਰਮਾਣ ਵਾਸਤੇ ਇਹ ਜਿਹੜਾ ਅ, ਵੀਰ ਹੈ, ਦਿਨ ਰਾਤ ਮਿਹਨਤ ਕਰਦੇ, ਦਿਨ ਰਾਤ ਜਿਹੜੇ ਤਰੱਕੀ ਦੇ ਰਾਹ ਤੇ ਪਹੁੰਚਾਉਂਦੇ ਆ। ਮੈਂ ਇਹਨਾਂ ਨੂੰ ਨਮਨ ਕਰਦਾ।
ਅੱਜ ਜਿਹੜਾ ਹੈ ਅੰਤਰਰਾਸ਼ਟਰੀ ਅ, ਮਜ਼ਦੂਰ ਦਿਵਸ ਮਨਾਇਆ ਜਾ ਰਿਹਾ। ਇਸ ਮੌਕੇ ਤੇ ਹਰ ਸਾਲ ਦੀ ਤਰ੍ਹਾਂ ਸਾਡੇ ਨਗਰ ਨਿਗਮ ਆਟੋ ਵਰਕਸ਼ਾਪ ਦੇ ਮੁਲਾਜ਼ਮ ਸਾਥੀਆਂ ਵੱਲੋਂ ਜਿਹੜਾ ਹੈਗਾ ਇੱਥੇ ਪ੍ਰੋਗਰਾਮ ਦਾ ਆਯੋਜਨ ਕੀਤਾ ਜਾਂਦਾ ਹੈ। ਸੋ ਅੱਜ ਵੀ ਉਹਨਾਂ ਨੇ ਇਹ ਪ੍ਰੋਗਰਾਮ ਦਿਹਾੜਾ ਮਨਾਉਣ ਦੇ ਮਨਾਇਆ ਜਾ ਰਿਹਾ। ਸੋ ਅੱਜ ਦੇ ਇਸ ਸ਼ੁਭ ਮੌਕੇ ਤੇ ਮੈਂ ਆਪਣੇ ਸਾਰੇ ਹੀ ਮੁਲਾਜ਼ਮ ਸਾਥੀਆਂ ਨੂੰ, ਆਟੋ ਵਰਕਸ਼ਾਪ ਦੇ ਮੁਲਾਜ਼ਮਾਂ ਨੂੰ, ਸਾਰਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਬਹੁਤ ਬਹੁਤ ਸ਼ੁਭਕਾਮਨਾ ਦਿੰਦਾ।
ਅੱਜ ਆਟੋ ਵਰਕਸ਼ਾਪ ਯੂਨੀਅਨ ਦੇ ਪ੍ਰਧਾਨ ਆਸ਼ੂ ਨਾਹਰ ਔਰ ਚੇਅਰਮੈਨ ਰਾਜਕੁਮਾਰ ਚੇਅਰਮੈਨ ਜੀ ਨੇ ਮਜ਼ਦੂਰ ਦਿਵਸ ਤੇ ਇੱਕ ਪ੍ਰੋਗਰਾਮ ਰੱਖਿਆ ਹੈ ਆਟੋ ਵਰਕਸ਼ਾਪ ਵਿੱਚ, ਜਿਸ ਵਿੱਚ ਅ, ਵਿਧਾਇਕ ਡਾਕਟਰ ਜਸਵੀਰ ਸਿੰਘ ਸੰਧੂ, ਐਡੀਸ਼ਨਲ ਕਮਿਸ਼ਨਰ ਸੁਰਿੰਦਰ ਸਿੰਘ ਜੀ ਅੱਜ ਸਾਡੇ ਵਰਕਸ਼ਾਪ ਵਿੱਚ ਐਜ਼ ਏ ਗੈਸਟ ਆਏ ਔਰ ਇਸ ਲਈ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੱਥੇ ਆ ਕੇ ਸਾਨੂੰ ਮਾਣ ਬਖਸ਼ਿਆ ਹੈ।
ਸਾਡੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਨਗਰ ਨਿਗਮ ਵੱਲੋਂ ਆਹ ਜਿਹੜਾ ਅੰਤਰਰਾਸ਼ਟਰੀ ਮਜ਼ਦੂਰ ਦਿਵਸ ਹੈ, ਹਰ ਸਾਲ ਦੀ ਤਰ੍ਹਾਂ ਅੱਜ ਵੀ ਝੰਡੇ ਦੀ ਰਸਮ ਅਦਾ ਕਰਕੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ ਕੀਤਾ ਗਿਆ ਹੈ ਅਤੇ ਲੱਡੂ ਵੰਡੇ ਗਏ ਨੇ। ਇਹ ਜਿਹੜੀ ਪਰੰਪਰਾ ਹੈ ਮ- ਮਜ਼ਦੂਰਾਂ ਨੂੰ ਸਮਰਪਿਤ, ਅਸੀਂ ਹਰ ਸਾਲ ਇੱਥੇ ਆਪਣੇ ਵਰ- ਵਰਕਸ਼ਾਪ ਦੇ ਵਿੱਚ ਕਰੀਦੀ ਹੈ। ਉਸ ਤੋਂ ਇਲਾਵਾ ਨਾਲ ਲੰਗਰ ਲਗਾਈਦਾ ਵਾ।